ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਹਿਸਟਰੀ ਦਾ ਸੈਕੰਡ ਚੈਪਟਰ 1789 ਦੀ ਫ਼ਰਾਂਸੀਸੀ ਕ੍ਰਾਂਤੀ, French Revolution of 1789 ਦੇ ਸ਼ਾਰਟ ਕੁਐਸਚਨ ਆਨਸਰ ਕਰਾਂਗੇ। ਫਸਟ ਕੁਐਸਚਨ ਹੈਗਾ ਲੂਈ 14ਵਾਂ, ਠੀਕ ਹੈ। ਲੂਈ 14ਵਾਂ 1643 ਤੋਂ 1715 ਈਸਵੀ ਫਰਾਂਸ ਦਾ ਇੱਕ ਸ਼ਕਤੀਸ਼ਾਲੀ ਸ਼ਾਸਕ ਸੀਗਾ। ਲੂਈ 14ਵਾਂ 1643 ਤੋਂ 1715 ਈਸਵੀ ਫਰਾਂਸ ਦਾ ਇੱਕ ਸ਼ਕਤੀਸ਼ਾਲੀ ਸ਼ਾਸਕ ਸੀ। ਉਸਨੇ ਆਪਣੇ ਸ਼ਾਸਨ ਕਾਲ ਵਿੱਚ ਮਹਾਨ ਸਫਲਤਾਵਾਂ ਪ੍ਰਾਪਤ ਕਰਕੇ ਰਾਜ ਦੀ ਸ਼ਕਤੀ ਨੂੰ ਮਜ਼ਬੂਤ ਕੀਤਾ। ਰਾਜੇ ਦੇ ਮੁਖ ਚੋਂ ਨਿਕਲਿਆ ਹਰ ਸ਼ਬਦ ਕਾਨੂੰਨ ਸਮਝਿਆ ਜਾਂਦਾ ਸੀ। ਉਸ ਦਾ ਕਹਿਣਾ ਸੀ ਕਿ ਮੈਂ ਹੀ ਰਾਜ ਹਾਂ। ਉਸ ਦੀਆਂ ਗਲਤ ਨੀਤੀਆਂ ਦੇ ਕਾਰਨ ਪਰਜਾ ਦੇ ਵਿੱਚ ਰੋਸ ਫੈਲ ਗਿਆ ਅਤੇ ਰਾਜ ਦੇ ਵਿਰੁੱਧ ਹੋਣੇ ਸ਼ੁਰੂ ਹੋ ਗਏ ਲੋਕ। ਠੀਕ ਹੈ। ਸੈਕੰਡ ਕੁਐਸਚਨ ਹੈਗਾ ਲੂਈ 16। ਲੂਈ 16ਵਾਂ 1774 ਈਸਵੀ ਵਿੱਚ ਫਰਾਂਸ ਦਾ ਸ਼ਾਸਕ ਬਣਿਆ ਸੀ। ਕਦੋਂ ਬਣਿਆ ਸੀ? 1774 ਈਸਵੀ ਦੇ ਵਿੱਚ, ਠੀਕ ਹੈ। ਉਸ ਵਿੱਚ ਗੁਣਾਂ ਅਤੇ ਦੂਰਦਰਸ਼ਿਤਾ ਦੀ ਕਮੀ ਸੀ, ਮਤਲਬ ਗੁਣਾਂ ਦੀ ਕਮੀ ਸੀ ਤੇ ਦੂਰ ਤੱਕ ਮਤਲਬ ਉਹ ਸੋਚ ਕੇ ਨਹੀਂ ਸੀ ਚੱਲਦਾ ਅੱਗੇ ਤੱਕ। ਇਸ ਦੇ ਇਲਾਵਾ ਉਹ ਆਪਣੀ ਪਤਨੀ ਰਾਣੀ ਮੇਰੀ ਐਂਤੋਨੇਤ ਦੇ ਹੱਥਾਂ ਦੀ ਕਠਪੁਤਲੀ ਸੀ। ਆਪਣੀ ਨਿੱਜੀ ਕਮਜ਼ੋਰੀਆਂ ਦੇ ਕਾਰਨ ਉਹ ਰਾਜ ਦੀ ਰਾਜਨੀਤਿਕ, ਆਰਥਿਕ ਅਤੇ ਸ਼ਾਸਨ ਸੰਬੰਧੀ ਸਮੱਸਿਆਵਾਂ ਨੂੰ ਹੱਲ ਨਾ ਕਰ ਸਕਿਆ। ਨਤੀਜੇ ਵਜੋਂ ਫਰਾਂਸ ਨੂੰ ਭਿਆਨਕ ਕ੍ਰਾਂਤੀ ਦਾ ਸਾਹਮਣਾ ਕਰਨਾ ਪਿਆ। 21 ਜਨਵਰੀ 1793 ਈਸਵੀ ਨੂੰ ਲੂਈ 16ਵੇਂ ਨੂੰ ਫਾਂਸੀ ਦੇ ਦਿੱਤੀ ਗਈ। ਥਰਡ ਕੁਐਸਚਨ ਹੈਗਾ, ਫ਼ਰਾਂਸੀਸੀ ਕ੍ਰਾਂਤੀ ਦੇ ਰਾਜਨੀਤਿਕ ਕਾਰਨ ਕੀ ਸਨ? ਫ਼ਰਾਂਸੀਸੀ ਕ੍ਰਾਂਤੀ ਦੇ ਰਾਜਨੀਤਿਕ ਕਾਰਨ ਇਹ ਸਨ। ਨੰਬਰ 1, ਫਰਾਂਸ ਦੇ ਰਾਜੇ ਨਿਰੰਕੁਸ਼ ਸਨ ਅਤੇ ਰਾਜੇ ਰੱਬੀ ਅਧਿਕਾਰਾਂ ਦੇ ਵਿੱਚ ਵਿਸ਼ਵਾਸ ਰੱਖਦੇ ਸਨ। ਉਹ ਜਨਤਾ ਦੇ ਪ੍ਰਤੀ ਆਪਣਾ ਕੋਈ ਕਰਤੱਵ ਨਹੀਂ ਸਮਝਦੇ ਸੀ। ਟੈਕਸ ਬਹੁਤ ਜ਼ਿਆਦਾ ਸਨ ਅਤੇ ਆਮ ਤੌਰ ਤੇ ਉਹ ਜਨਤਾ ਨੂੰ ਹੀ ਦੇਣੇ ਪੈਂਦੇ ਸਨ। ਦਰਬਾਰੀ ਅਤੇ ਸਾਮੰਤ ਟੈਕਸਾਂ ਤੋਂ ਮੁਕਤ ਸੀ, ਠੀਕ ਹੈ, ਤੇ ਸ਼ਾਸਨ ਦੇ ਵਿੱਚ ਇਕਰੂਪਤਾ ਦੀ ਅਣਹੋਂਦ ਸੀ। ਰਾਜ ਦਾ ਧਨ ਫਰਾਂਸ ਦੀ ਰਾਣੀ ਮੇਰੀ ਐਂਤੋਨੇਤ ਉੱਤੇ ਪਾਣੀ ਵਾਂਗ ਰੋੜ੍ਹਿਆ ਜਾ ਰਿਹਾ ਸੀ। ਜਨਤਾ ਤੇ ਬਹੁਤ ਅੱਤਿਆਚਾਰ ਹੋ ਰਹੇ ਸਨ। ਕਿਸੇ ਵੀ ਵਿਅਕਤੀ ਨੂੰ ਬਿਨਾਂ ਕਸੂਰ ਬੰਦੀ ਬਣਾ ਲਿਆ ਜਾਂਦਾ ਸੀ। ਫੋਰਥ ਕੁਐਸਚਨ ਹੈਗਾ ਲਿਖਤ ਆਦੇਸ਼। 1799 ਦੀ ਫ਼ਰਾਂਸੀਸੀ ਕ੍ਰਾਂਤੀ ਦੇ ਸਮੇਂ ਉੱਥੋਂ ਦੇ ਲੋਕਾਂ ਨੂੰ ਰਾਜਨੀਤਿਕ, ਧਾਰਮਿਕ ਤੇ ਵਿਅਕਤੀਗਤ ਸੁਤੰਤਰਤਾ ਪ੍ਰਾਪਤ ਨਹੀਂ ਸੀਗੀ। ਲੈਟਰਸ ਦੀ ਕੈਚੇਟ ਰਾਜੇ ਦੁਆਰਾ ਜਾਰੀ ਕੀਤੇ ਗਏ ਲਿਖਤ ਆਦੇਸ਼ ਹੁੰਦੇ ਸਨ, ਜਿਸ ਦੁਆਰਾ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਦੰਡ ਦਿੱਤਾ ਜਾ ਸਕਦਾ ਸੀ। ਕੁਲੀਨ ਅਤੇ ਰਾਜੇ ਦੇ ਕਿਰਪਾ ਪਾਤਰ ਵੀ ਅਕਸਰ ਇਹ ਲਿਖਤ ਆਦੇਸ਼ ਰਾਜੇ ਤੋਂ ਪ੍ਰਾਪਤ ਕਰ ਲੈਂਦੇ ਸਨ।
ਜਿਹੜੇ ਕੁਲੀਨ ਸੀ ਅਤੇ ਰਾਜੇ ਦੇ ਜਿਹੜੇ ਕਿਰਪਾ ਪਾਤਰ ਸੀ, ਠੀਕ ਹੈ, ਉਹ ਇਹ ਜਿਹੜੇ ਲਿਖਤ ਆਦੇਸ਼ ਸੀ ਉਹ ਰਾਜੇ ਤੋਂ ਪ੍ਰਾਪਤ ਕਰ ਲੈਂਦੇ ਸੀ ਤੇ ਇਹਨਾਂ ਦੀ ਵਰਤੋਂ ਦੋਸ਼ੀਆਂ ਤੇ ਆਪਣੇ ਵਿਰੋਧੀਆਂ ਵਿਰੁੱਧ ਕਰਦੇ ਸੀ, ਜਿਸ ਵਿੱਚ ਗ੍ਰਿਫਤਾਰ ਕੀਤੇ ਜਾਣ ਵਾਲੇ ਵਿਅਕਤੀ ਦੇ ਨਾਂ ਦੀ ਥਾਂ ਖਾਲੀ ਛੱਡੀ ਹੁੰਦੀ ਸੀ ਤੇ ਅਜਿਹੀ ਹਾਲਤ ਦੇ ਵਿੱਚ ਦੇਸ਼ ਦੇ ਸਧਾਰਨ ਲੋਕਾਂ ਦੀ ਸੁਤੰਤਰਤਾ ਸੁਰੱਖਿਅਤ ਨਹੀਂ ਸੀ। ਤਾਂ ਜਿਹੜਾ ਵੀ ਉਹਨਾਂ ਦਾ ਵਿਰੋਧੀ ਹੁੰਦਾ ਸੀ, ਉਹ ਖਾਲੀ ਥਾਂ ਜਿਹੜੀ ਛੱਡੀ ਹੁੰਦੀ ਸੀ, ਉਹਦੇ ਵਿੱਚ ਉਸ ਦਾ ਨਾਂ ਲਿਖ ਦਿੰਦੇ ਸੀ, ਠੀਕ ਹੈ, ਤੇ ਉਸ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਦੰਡ ਦਿਵਾਇਆ ਜਾਂਦਾ ਸੀ। ਤੁਸੀਂ 1789 ਦੀ ਫ਼ਰਾਂਸੀਸੀ ਕ੍ਰਾਂਤੀ ਦੇ ਸਮਾਜਿਕ ਕਾਰਨਾਂ ਬਾਰੇ ਕੀ ਜਾਣਦੇ ਹੋ? ਸਮਾਜਿਕ ਕਾਰਨ ਕੀ ਸੀ ਫ਼ਰਾਂਸੀਸੀ ਕ੍ਰਾਂਤੀ ਦੇ? ਤਾਂ ਫ਼ਰਾਂਸੀਸੀ ਕ੍ਰਾਂਤੀ ਦਾ ਇੱਕ ਹੋਰ ਪ੍ਰਮੁੱਖ ਕਾਰਨ ਕੀ ਸੀ? ਸਮਾਜਿਕ ਨਾ ਬਰਾਬਰੀ। ਸਮਾਜ ਦੇ ਜਿਹੜੇ ਲੋਕ ਸੀ, ਠੀਕ ਹੈ, ਉਹਨਾਂ ਦੇ ਬਰਾਬਰੀ ਨਹੀਂ ਸੀ, ਮਤਲਬ ਬਰਾਬਰ ਦੀ ਸਮਾਨਤਾ ਨਹੀਂ ਸੀ ਹੈਗੀ, ਸਮਾਜਿਕ ਸਮਾਨਤਾ। ਸਮਾਜ ਮੁੱਖ ਤੌਰ ਤੇ ਦੋ ਸ਼੍ਰੇਣੀਆਂ ਦੇ ਵਿੱਚ ਵੰਡਿਆ ਹੋਇਆ ਸੀ, ਧਨੀ ਵਰਗ ਅਤੇ ਗਰੀਬ ਵਰਗ। ਧਨੀ ਵਰਗ ਦੇ ਵਿੱਚ ਵੱਡੇ ਵੱਡੇ ਜ਼ਿਮੀਂਦਾਰ ਅਤੇ ਪਾਦਰੀ ਸ਼ਾਮਲ ਸਨ। ਨਿਰਧਨ ਵਰਗ ਦੇ ਵਿੱਚ ਕਿਸਾਨ ਅਤੇ ਮਜ਼ਦੂਰ। ਅਮੀਰ ਵਰਗ ਕੋਲ ਆਮਦਨ ਦੇ ਤਾਂ ਬਹੁਤ ਸਾਰੇ ਸਾਧਨ ਸਨ, ਪਰੰਤੂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਟੈਕਸ ਨਹੀਂ ਦੇਣਾ ਪੈਂਦਾ ਸੀ। ਗਰੀਬ ਲੋਕ ਟੈਕਸ ਦੇ ਬੋਝ ਹੇਠਾਂ ਦੱਬੇ ਹੋਏ ਸਨ। ਇਸ ਸਮਾਜਿਕ ਅਸਮਾਨਤਾ ਦੇ ਕਾਰਨ ਫਰਾਂਸ ਦੇ ਲੋਕਾਂ ਦੇ ਵਿੱਚ ਅਸੰਤੋਸ਼ ਵੱਧਦਾ ਜਾ ਰਿਹਾ ਸੀ, ਜੋ ਕ੍ਰਾਂਤੀ ਦਾ ਕਾਰਨ ਬਣਿਆ। ਪ੍ਰਸ਼ਨ ਹੈਗਾ ਛੇਵਾਂ, ਤੁਸੀਂ 1789 ਦੀ ਫ਼ਰਾਂਸੀਸੀ ਕ੍ਰਾਂਤੀ ਦੇ ਆਰਥਿਕ ਕਾਰਨਾਂ ਬਾਰੇ ਕੀ ਜਾਣਦੇ ਹੋ? ਇਹ ਤਾਂ ਸੀ ਸਮਾਜਿਕ ਕਾਰਨ, ਨਾ ਬਰਾਬਰੀ ਸੀਗੀ, ਹੈ ਨਾ? ਤੇ ਅੱਗੇ ਆ ਗਏ ਆਰਥਿਕ ਕਾਰਨ। 1789 ਦੀ ਫ਼ਰਾਂਸੀਸੀ ਕ੍ਰਾਂਤੀ ਦੇ ਆਰਥਿਕ ਕਾਰਨ ਇਹ ਸਨ। ਨੰਬਰ 1, ਧਨ ਦੀ ਦੁਰਵਰਤੋਂ। ਫਰਾਂਸ ਦੇ ਰਾਜੇ ਬਹੁਤ ਵਿਲਾਸੀ ਤੇ ਫਜ਼ੂਲ ਖਰਚ ਸਨ। ਉਹ ਹਮੇਸ਼ਾ ਭੋਗ ਵਿਲਾਸ ਦੇ ਵਿੱਚ ਡੁੱਬੇ ਰਹਿੰਦੇ ਸਨ। ਲੂਈ 14ਵੇਂ ਨੇ ਯੁੱਧਾਂ ਦੇ ਵਿੱਚ ਹਿੱਸਾ ਲਿਆ ਤੇ ਦੇਸ਼ ਨੂੰ ਲਗਭਗ ਦਿਵਾਲੀਆ ਕਰ ਦਿੱਤਾ। ਇਸ ਤੋਂ ਬਾਅਦ ਲੂਈ 15ਵਾਂ ਸਿੰਘਾਸਨ ਤੇ ਬੈਠਿਆ। ਦੇਸ਼ ਦੀ ਅਰਥ ਵਿਵਸਥਾ ਨੂੰ ਸੁਧਾਰਨ ਦੀ ਜਗ੍ਹਾ ਉਹ ਵੀ ਯੁੱਧਾਂ ਵਿੱਚ ਉਲਝ ਗਿਆ। ਲੂਈ 16ਵੇਂ ਨੇ ਵੀ ਭੋਗ ਵਿਲਾਸ ਦਾ ਜੀਵਨ ਬਿਤਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਸੈਕਿੰਡ, ਟੈਕਸਾਂ ਦੀ ਅਣਉਚਿਤ ਵੰਡ। ਫਰਾਂਸ ਦੇ ਵਿੱਚ ਟੈਕਸਾਂ ਦਾ ਸਾਰਾ ਭਾਰ ਆਮ ਜਨਤਾ ਨੂੰ ਹੀ ਸਹਿਣਾ ਪੈਂਦਾ ਸੀ। ਦੇਸ਼ ਦੀ ਆਮ ਜਨਤਾ ਗਰੀਬ ਸੀ, ਫਿਰ ਵੀ ਉਸ ਨੂੰ ਟੈਕਸ ਦੇਣ ਦੇ ਲਈ ਮਜਬੂਰ ਕੀਤਾ ਜਾਂਦਾ ਸੀ। ਦੂਜੇ ਪਾਸੇ ਕੁਲੀਨ ਵਰਗ ਦੇ ਲੋਕ ਅਮੀਰ ਸਨ ਅਤੇ ਉਹ ਟੈਕਸ ਦੇ ਸਕਦੇ ਸਨ, ਪਰੰਤੂ ਉਹ ਟੈਕਸਾਂ ਤੋਂ ਮੁਕਤ ਸਨ। ਤਾਂ ਟੈਕਸਾਂ ਦੀ ਇਸ ਅਣਉਚਿਤ ਵੰਡ ਦੇ ਕਾਰਨ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਅਸੰਤੋਸ਼ ਸੀ ਤੇ ਉਹ ਇਸ ਅਨਿਆਂ ਦੇ ਕਾਰਨ ਬਹੁਤ ਦੁਖੀ ਸਨ। ਸੈਵਨਥ ਕੁਐਸਚਨ, ਮਾਂਤੇਸਕਿਊ ਉੱਤੇ ਸੰਖੇਪ ਨੋਟ ਲਿਖੋ। ਠੀਕ ਹੈ, Spirit of the Laws.
ਮਾਂਤੇਸਕਿਊ ਦਾ ਜਨਮ 1699 ਈਸਵੀ ਦੇ ਵਿੱਚ ਫਰਾਂਸ ਦੇ ਇੱਕ ਕੁਲੀਨ ਪਰਿਵਾਰ ਦੇ ਵਿੱਚ ਹੋਇਆ ਸੀ। ਉਹ ਕਈ ਸਾਲਾਂ ਤੱਕ ਬੋਰਦੋ ਦੀ ਪਾਰਲੇਮਾ ਦਾ ਨਿਆਂਧੀਸ਼ ਰਿਹਾ, ਮਤਲਬ ਜੱਜ ਰਿਹਾ, ਠੀਕ ਆ, ਬੋਰਦੋ ਦੀ ਪਾਰਲੇਮਾ ਦਾ। ਉਹ ਇੱਕ ਉੱਚ ਕੋਟੀ ਦਾ ਵਿਦਵਾਨ ਅਤੇ ਵਿਅੰਗ ਲੇਖਕ ਸੀ। ਵਿਦਵਾਨ ਵੀ ਸੀ ਤੇ ਲੇਖਕ ਵੀ ਸੀ, ਵਿਅੰਗਮਈ ਲੇਖ ਲਿਖਦਾ ਸੀ, ਠੀਕ ਹੈ। ਉਸ ਨੂੰ ਇਤਿਹਾਸ, ਰਾਜਨੀਤੀ ਅਤੇ ਮਾਨਵ ਸਮਾਜ ਸ਼ਾਸਤਰ ਦਾ ਕਾਫੀ ਗਿਆਨ ਸੀ। ਉਹ ਸਮਰਾਟ ਦੀ ਨਿਰੰਕੁਸ਼ ਸ਼ਕਤੀ ਦਾ ਵਿਰੋਧੀ ਸੀ। ਜ਼ਿਆਦਾ ਸ਼ਕਤੀਆਂ ਹੋਣ ਦੇ ਕਾਰਨ ਸਮਰਾਟ ਕੋਲੇ ਉਸ ਦਾ ਵਿਰੋਧੀ ਸੀ, ਪਰੰਤੂ ਕੁਲੀਨਾਂ ਦੇ ਵਿਸ਼ੇਸ਼ ਅਧਿਕਾਰਾਂ ਨੂੰ ਸ਼ਾਸਨ ਦੇ ਹਿੱਤ ਵਿੱਚ ਸਮਝਦਾ ਸੀ। ਉਸ ਦਾ ਵਿਸ਼ਵਾਸ ਸੀ ਕਿ ਕੇਵਲ ਕੁਲੀਨਾਂ ਦੇ ਵਿਸ਼ੇਸ਼ ਅਧਿਕਾਰਾਂ ਦੁਆਰਾ ਹੀ ਸਮਰਾਟ ਦੀ ਨਿਰੰਕੁਸ਼ਤਾ ਤੇ ਰੋਕ ਲਗਾਈ ਜਾ ਸਕਦੀ ਹੈ। ਉਸਨੇ 1748 ਈਸਵੀ ਦੇ ਵਿੱਚ ਪ੍ਰਕਾਸ਼ਿਤ ਸਪਿਰਿਟ ਆਫ the ਲਾਜ਼ ਵਿਧਾਨ ਪਾਲਿਕਾ, ਨਿਆਂਪਾਲਿਕਾ ਅਤੇ ਕਾਰਜਪਾਲਿਕਾ ਨੂੰ ਇੱਕ ਦੂਜੇ ਤੋਂ ਸੁਤੰਤਰ ਰੱਖਣ ਦੇ ਵਿੱਚ ਪ੍ਰਚਾਰ ਕੀਤਾ, ਹੱਕ ਦੇ ਵਿੱਚ ਪ੍ਰਚਾਰ ਕੀਤਾ, ਇੱਕ ਦੂਸਰੇ ਨੂੰ ਸੁਤੰਤਰ ਰੱਖਣ ਦੇ ਵਿੱਚ, ਠੀਕ ਹੈ। ਪ੍ਰਸ਼ਨ ਹੈਗਾ ਅੱਠਵਾਂ, ਫਰਾਂਸੀਸੀ ਕ੍ਰਾਂਤੀ ਲਿਆਉਣ ਦੇ ਵਿੱਚ ਵਾਲਤੇਅਰ ਦੀ ਭੂਮਿਕਾ ਦਾ ਵਰਣਨ ਕਰੋ। ਵਾਲਤੇਅਰ ਕੌਣ ਸੀ? ਵਾਲਤੇਅਰ ਕ੍ਰਾਂਤੀ ਲਿਆਉਣ ਦੇ ਵਿੱਚ, ਫਰਾਂਸੀਸੀ ਕ੍ਰਾਂਤੀ ਲਿਆਉਣ ਦੇ ਵਿੱਚ ਵਾਲਤੇਅਰ 1674 ਤੋਂ 1778 ਈਸਵੀ ਦਾ ਮਹੱਤਵਪੂਰਨ ਯੋਗਦਾਨ ਸੀ। ਉਹ ਆਪਣੇ ਸਮੇਂ ਦਾ ਮਸ਼ਹੂਰ ਵਿਅੰਗ ਲੇਖਕ ਸੀ ਅਤੇ ਤਿੱਖੇ ਵਿਅੰਗ ਲੇਖਾਂ ਕਾਰਨ ਉਸ ਨੂੰ ਕਈ ਵਾਰੀ ਜੇਲ੍ਹ ਜਾਣਾ ਪਿਆ ਸੀ। ਉਸ ਦੇ ਵਿਚਾਰ ਕਾਫੀ ਵਿਕਸਿਤ ਸਨ। ਉਸ ਨੂੰ ਵੀ ਇੰਗਲੈਂਡ ਦੀ ਨਿਆਂ ਵਿਵਸਥਾ ਨੇ ਬਹੁਤ ਪ੍ਰਭਾਵਿਤ ਕੀਤਾ ਸੀ। ਉਹ ਚਰਚ ਦੇ ਧਾਰਮਿਕ ਅਡੰਬਰਾਂ ਤੇ ਪਾਦਰੀਆਂ ਦੇ ਭ੍ਰਿਸ਼ਟਾਚਾਰ ਦਾ ਤਿੱਖਾ ਵਿਰੋਧੀ ਸੀ। ਚਰਚ ਨੂੰ ਤਾਂ ਉਹ ਇੱਕ ਬਦਨਾਮ ਸੰਸਥਾ ਦੇ ਨਾਮ ਨਾਲ ਬੁਲਾਇਆ ਕਰਦਾ ਸੀ। ਆਪਣੇ ਵਿਚਾਰਾਂ ਨੂੰ ਫੈਲਾਉਣ ਲਈ ਉਸਨੇ ਕਈ ਗ੍ਰੰਥ ਲਿਖੇ। ਇਹਨਾਂ ਵਿੱਚੋਂ ਲੈਟਰਸ ਔਨ the English ਬਹੁਤ ਪ੍ਰਸਿੱਧ ਹੋਈ। ਉਹਨਾਂ ਦੇ ਲੇਖਾਂ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਦਾ ਧਿਆਨ ਸ਼ਾਸਨ ਦੀਆਂ ਬੁਰਾਈਆਂ ਦੇ ਵੱਲ ਖਿੱਚਿਆ ਗਿਆ। ਉਹ ਇਹਨਾਂ ਦੋਸ਼ਾਂ ਦਾ ਖਾਤਮਾ ਕਰਕੇ ਨਵੇਂ ਯੁੱਗ ਦੀ ਕਲਪਨਾ ਕਰਨ ਲੱਗੇ। ਇਸ ਤਰ੍ਹਾਂ ਵਾਲਤੇਅਰ ਨੇ ਕ੍ਰਾਂਤੀਕਾਰੀ ਵਿਚਾਰਾਂ ਨੂੰ ਬਹੁਤ ਉਤਸ਼ਾਹਿਤ ਕੀਤਾ। ਫਰਾਂਸੀਸੀ ਕ੍ਰਾਂਤੀ ਲਿਆਉਣ ਦੇ ਵਿੱਚ ਰੂਸੋ ਦਾ ਕੀ ਯੋਗਦਾਨ ਸੀ? ਠੀਕ ਹੈ, ਰੂਸੋ ਕੌਣ ਸੀ? ਰੂਸੋ 1772 ਤੋਂ 1778 ਈਸਵੀ 18ਵੀਂ ਸਦੀ ਦਾ ਸਭ ਤੋਂ ਮਹਾਨ ਦਾਰਸ਼ਨਿਕ ਮੰਨਿਆ ਜਾਂਦਾ ਹੈ। ਫਰਾਂਸੀਸੀ ਕ੍ਰਾਂਤੀ ਦੇ ਵਿੱਚ ਰਾਜਨੀਤਿਕ ਦਾਰਸ਼ਨਿਕਾਂ ਦੇ ਵਿੱਚ ਸਭ ਤੋਂ ਮਹੱਤਵਪੂਰਨ ਯੋਗਦਾਨ ਰੂਸੋ ਦਾ ਹੀ ਹੈ। ਉਹ ਇੱਕ ਨਵੀਨ ਸਮਾਜ ਦੀ ਸਥਾਪਨਾ ਕਰਨੀ ਚਾਹੁੰਦਾ ਸੀ। ਉਸ ਦੀ ਇੱਛਾ ਸੀ ਕਿ ਪ੍ਰਾਚੀਨ ਸਮਾਜ ਪੂਰੀ ਤਰ੍ਹਾਂ ਅੰਤ ਕਰਕੇ ਇਸ ਦਾ ਸੰਗਠਨ ਨਵੇਂ ਸਿਰਿਓਂ ਕੀਤਾ ਜਾਣਾ ਚਾਹੀਦਾ ਹੈ। ਉਸਨੇ ਆਪਣੇ ਵਿਚਾਰਾਂ ਦਾ ਸੰਗ੍ਰਹਿ ਆਪਣੀ ਪੁਸਤਕ ਸੋਸ਼ਲ ਕੰਟਰੈਕਟ, ਸਮਾਜਿਕ ਸਮਝੌਤਾ ਵਿੱਚ ਕੀਤਾ। ਇਸ ਪੁਸਤਕ ਦੇ ਆਰੰਭ ਦੇ ਵਿੱਚ ਉਹ ਲਿਖਦਾ ਹੈ, ਮਨੁੱਖ ਭਾਵੇਂ ਆਜ਼ਾਦ ਪੈਦਾ ਹੋਇਆ, ਪਰ ਉਹ ਹਰ ਥਾਂ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਹੈ। ਇਹੀ ਕਾਰਨ ਸੀ ਕਿ ਉਹ ਪ੍ਰਾਚੀਨ ਸਮਾਜਿਕ ਸੰਸਥਾਵਾਂ ਨੂੰ ਜੜ੍ਹ ਤੋਂ ਪੁੱਟ ਦੇਣਾ ਚਾਹੁੰਦਾ ਸੀ। ਇਸ ਪੁਸਤਕ ਦੇ ਵਿੱਚ ਉਸਨੇ ਅਜਿਹੇ ਨਵੀਨ ਸਮਾਜ ਦੀ ਕਲਪਨਾ ਕੀਤੀ ਸੀ ਜਿਸ ਵਿੱਚ ਸਭ ਨੂੰ ਸੁਤੰਤਰਤਾ ਦਾ ਅਧਿਕਾਰ ਪ੍ਰਾਪਤ ਸੀ। ਨਪੋਲੀਅਨ ਮਹਾਨ ਨੇ ਆਖਿਆ ਸੀ, ਰੂਸੋ ਦੇ ਬਿਨਾਂ ਫ਼ਰਾਂਸੀਸੀ ਕ੍ਰਾਂਤੀ ਅਸੰਭਵ ਸੀ। ਪ੍ਰਸ਼ਨ ਆ ਗਿਆ 10ਵਾਂ, ਰੂਸੋ ਦੀਆਂ ਦੋ ਪੁਸਤਕਾਂ ਬਾਰੇ ਲਿਖੋ। ਤਾਂ ਰੂਸੋ ਇੱਕ ਪ੍ਰਸਿੱਧ ਲੇਖਕ ਸੀ। ਉਸ ਦੀ ਕਲਮ ਦੇ ਵਿੱਚ ਜਾਦੂ ਸੀ। ਉਸਨੇ ਅਨੇਕਾਂ ਗ੍ਰੰਥ ਲਿਖੇ। ਇਹਨਾਂ ਵਿੱਚੋਂ ਕਨਫੈਸ਼ਨਜ਼ ਅਤੇ ਦੀ ਸੋਸ਼ਲ ਕੰਟਰੈਕਟ ਨਾਂ ਦੀਆਂ ਦੋ ਪ੍ਰਸਿੱਧ ਪੁਸਤਕਾਂ ਸਨ। ਕਨਫੈਸ਼ਨਜ਼ ਰੂਸੋ ਦੀ ਆਤਮ ਕਥਾ ਹੈ। ਇਸ ਦੇ ਵਿੱਚ ਰੂਸੋ ਦੇ ਜੀਵਨ ਬਾਰੇ ਮਹੱਤਵਪੂਰਨ ਵਰਣਨ ਕੀਤਾ ਗਿਆ ਹੈ ਅਤੇ ਦੀ ਸੋਸ਼ਲ ਕੰਟਰੈਕਟ ਵਿੱਚ ਰੂਸੋ ਨੇ ਇੱਕ ਅਜਿਹੇ ਸਮਾਜ ਦੀ ਕਲਪਨਾ ਕੀਤੀ ਜਿਸ ਦੇ ਵਿੱਚ ਸਭ ਨੂੰ ਸੁਤੰਤਰਤਾ ਦਾ ਅਧਿਕਾਰ ਪ੍ਰਾਪਤ ਸੀ। ਪ੍ਰਸ਼ਨ ਹੈਗਾ 11ਵਾਂ, ਫ਼ਰਾਂਸੀਸੀ ਕ੍ਰਾਂਤੀ ਦਾ ਤਤਕਾਲੀ ਕਾਰਨ ਕੀ ਸੀ? ਤਾਂ ਫ਼ਰਾਂਸੀਸੀ ਕ੍ਰਾਂਤੀ ਦਾ ਤਤਕਾਲੀ ਕਾਰਨ 1799 ਦੇ ਵਿੱਚ ਅਮੀਰ ਲੋਕਾਂ ਉੱਤੇ ਟੈਕਸ ਲਗਾਉਣ ਦੇ ਉਦੇਸ਼ ਦੇ ਨਾਲ ਸਟੇਟਸ ਜਨਰਲ ਦਾ ਸਮਾਗਮ ਬੁਲਾਇਆ ਜਾਣਾ ਸੀ। ਸਮਾਗਮ ਬੁਲਾਏ ਜਾਣ ਮਗਰੋਂ ਜਨਤਾ ਦੇ ਪ੍ਰਤੀਨਿਧੀਆਂ ਨੇ ਰਾਜੇ ਦੇ ਸਾਹਮਣੇ ਇਹ ਮੰਗ ਰੱਖੀ ਕਿ ਸਟੇਟਸ ਜਨਰਲ ਦੇ ਤਿੰਨਾਂ ਸਦਨਾਂ ਦੀ ਸੰਯੁਕਤ ਬੈਠਕ ਬੁਲਾਈ ਜਾਵੇ। ਰਾਜੇ ਦੇ ਨਾ ਕਰਨ ਤੇ ਆਮ ਜਨਤਾ ਦੇ ਪ੍ਰਤੀਨਿਧੀ ਟੈਨਿਸ ਕੋਰਟ ਦੇ ਵਿੱਚ ਇਕੱਠੇ ਹੋਏ ਤੇ ਉਹਨਾਂ ਨੇ ਨਵਾਂ ਸੰਵਿਧਾਨ ਬਣਾਉਣ ਦੀ ਘੋਸ਼ਣਾ ਕੀਤੀ। ਇਸੇ ਦੌਰਾਨ ਰਾਜੇ ਨੇ ਜਨਤਾ ਦੇ ਪ੍ਰਤੀਨਿਧੀਆਂ ਦੀ ਮੰਗ ਸਵੀਕਾਰ ਕਰ ਲਈ ਤੇ ਸਟੇਟਸ ਜਨਰਲ ਦੇ ਪਹਿਲੇ ਸਮਾਗਮ ਵਿੱਚ ਹੀ ਕ੍ਰਾਂਤੀ ਦਾ ਬਿਗਲ ਵਜਾ ਦਿੱਤਾ। ਮੇਰੀ ਐਂਤੋਨੇਤ ਕੌਣ ਸੀ? ਮੇਰੀ ਐਂਤੋਨੇਤ ਲੂਈ 16ਵੇਂ ਦੀ ਪਤਨੀ ਸੀ। ਉਹ ਆਸਟਰੀਆ ਦੀ ਰਾਜਕੁਮਾਰੀ ਸੀ। ਉਹ ਇੱਕ ਅਭਿਲਾਖੀ ਔਰਤ ਸੀ। ਭਾਵੇਂ ਕਿ ਉਸ ਨੂੰ ਸ਼ਾਸਨ ਦੇ ਸੰਬੰਧ ਵਿੱਚ ਕੋਈ ਜਾਣਕਾਰੀ ਨਹੀਂ ਸੀ, ਪਰ ਫਿਰ ਵੀ ਉਹ ਰਾਜਾ ਦੀ ਮੁੱਖ ਸਲਾਹਕਾਰ ਸੀ। ਜਨਤਾ ਵਿੱਚ ਅਜਿਹਾ ਵਿਸ਼ਵਾਸ ਸੀ ਕਿ ਰਾਜਾ ਦਾ ਹਰੇਕ ਫੈਸਲਾ ਅਸਲ ਵਿੱਚ ਰਾਣੀ ਦਾ ਹੀ ਫੈਸਲਾ ਹੈ। ਉਹ ਰਾਜਾ ਦੇ ਫੈਸਲੇ ਨੂੰ ਰੱਦ ਵੀ ਕਰ ਸਕਦੀ ਸੀ। ਇਸ ਲਈ ਰਾਣੀ ਨੂੰ ਸ਼੍ਰੀਮਤੀ ਵੀਟੋ ਕਿਹਾ ਜਾਂਦਾ ਸੀ। ਉਹ ਆਪਣੀ ਫਜ਼ੂਲ ਖਰਚੀ ਦੇ ਕਾਰਨ ਸ਼੍ਰੀਮਤੀ ਘਾਟਾ ਦੇ ਨਾਂ ਨਾਲ ਵੀ ਬਦਨਾਮ ਸੀ। ਪ੍ਰਸ਼ਨ ਆ 13ਵਾਂ, ਬਾਸਤੀਲ ਦਾ ਪਤਨ। ਬਾਸਤੀਲ ਦਾ ਪਤਨ ਕਿਹਨਾਂ ਕਾਰਨਾਂ ਕਰਕੇ ਹੋਇਆ ਤੇ ਇਸ ਦੇ ਸਿੱਟੇ ਕੀ ਨਿਕਲੇ? ਫਰਾਂਸ ਦੀ ਰਾਸ਼ਟਰੀ ਸਭਾ ਨੇ ਸਾਮੰਤੀ ਵਿਵਸਥਾ ਦੇ ਵਿਰੁੱਧ ਕਾਨੂੰਨ ਪਾਸ ਕਰਨੇ ਸ਼ੁਰੂ ਕਰ ਦਿੱਤੇ ਸਨ, ਪਰੰਤੂ ਰਾਜੇ ਨੇ ਇਹਨਾਂ ਕਾਨੂੰਨਾਂ ਨੂੰ ਮਾਨਤਾ ਨਾ ਦਿੱਤੀ ਤੇ ਰਾਸ਼ਟਰੀ ਸਭਾ ਨੂੰ ਡਰਾਉਣ ਲਈ ਸੈਨਾ ਬੁਲਾਈ ਗਈ। ਇਸ ਨਾਲ ਲੋਕਾਂ ਵਿੱਚ ਰੋਹ ਫੈਲ ਗਿਆ। ਇਸ ਲਈ ਪੈਰਿਸ ਦੀ ਭੀੜ ਨੇ ਹਥਿਆਰ ਚੁੱਕ ਲਏ ਅਤੇ ਬਾਸਤੀਲ ਦੇ ਕਿਲ੍ਹੇ ਵੱਲ ਚੱਲ ਪਏ। ਬਾਸਤੀਲ ਦਾ ਕਿਲ੍ਹਾ ਰਾਜਤੰਤਰ ਦੇ ਅੱਤਿਆਚਾਰਾਂ ਦਾ ਪ੍ਰਤੀਕ ਸਮਝਿਆ ਜਾਂਦਾ ਸੀ। 14 ਜੁਲਾਈ 1789 ਈਸਵੀ ਨੂੰ ਭੀੜ ਨੇ ਕਿਲ੍ਹੇ ਦੇ ਉੱਤੇ ਹਮਲਾ ਕਰ ਦਿੱਤਾ। 5 ਘੰਟੇ ਦੀ ਲੜਾਈ ਤੋਂ ਬਾਅਦ ਕਿਲ੍ਹਾ ਰੱਖਿਅਕਾਂ ਨੇ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਜਨਤਾ ਦੀ ਅਣਗਿਣਤ ਭੀੜ ਖੁਸ਼ੀ ਦੇ ਨਾਲ ਕਿਲ੍ਹੇ ਦੇ ਵਿੱਚ ਦਾਖਲ ਹੋਈ ਤੇ ਸਭ ਬੰਦੀਆਂ ਨੂੰ ਸੁਤੰਤਰ ਕਰ ਦਿੱਤਾ। ਇਸੇ ਤਰ੍ਹਾਂ ਰਾਜੇ ਦੀ ਨਿਰੰਕੁਸ਼ਤਾ ਦਾ ਪ੍ਰਤੀਕ ਤਬਾਹ ਹੋ ਗਿਆ ਤੇ ਜਨਤਾ ਪੂਰੀ ਤਰ੍ਹਾਂ ਜਿੱਤੀ।
ਪ੍ਰਸ਼ਨ 14ਵਾਂ, ਸਭ ਤੋਂ ਪਹਿਲਾਂ ਫਰਾਂਸ ਵਿੱਚ ਕ੍ਰਾਂਤੀ ਦੇ ਕੀ ਕਾਰਨ ਸਨ? ਠੀਕ ਹੈ, 1789 ਦੀ ਫ਼ਰਾਂਸੀਸੀ ਕ੍ਰਾਂਤੀ ਦੇ ਕਾਰਨ ਕੀ ਸਨ? ਤਾਂ ਉੱਤਰ ਹੈਗਾ ਇਹਦਾ, ਫਰਾਂਸ ਦੀ ਸ਼ਾਸਨ ਵਿਵਸਥਾ ਦੂਜੇ ਯੂਰਪੀ ਦੇਸ਼ਾਂ ਦੀ ਬਜਾਏ ਜ਼ਿਆਦਾ ਦੋਸ਼ਪੂਰਨ ਸੀ। ਸਮਰਾਟ ਹਰ ਸਮੇਂ ਭੋਗ ਵਿਲਾਸ ਵਿੱਚ ਡੁੱਬਿਆ ਰਹਿੰਦਾ ਸੀ। ਉਸਨੇ ਜਨਤਾ ਦੇ ਹਿੱਤਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਸ਼ਾਸਨ ਅਧਿਕਾਰੀ ਬਹੁਤ ਭ੍ਰਿਸ਼ਟਾਚਾਰੀ ਸਨ। ਅਜਿਹੀ ਦੋਸ਼ਪੂਰਨ ਵਿਵਸਥਾ ਫਰਾਂਸ ਵਿੱਚ ਕ੍ਰਾਂਤੀ ਦਾ ਇੱਕ ਕਾਰਨ ਸਿੱਧ ਹੋਈ। ਫਰਾਂਸ ਦਾ ਸਮਰਾਟ ਲੂਈ 16ਵਾਂ ਬੜਾ ਹੀ ਅਯੋਗ ਤੇ ਕਮਜ਼ੋਰ ਸੀ। ਉਸਨੇ ਕਈ ਅਜਿਹੀਆਂ ਭੁੱਲਾਂ ਕੀਤੀਆਂ ਜਿਨ੍ਹਾਂ ਕਾਰਨ ਫਰਾਂਸ ਦੇ ਵਿੱਚ ਕ੍ਰਾਂਤੀ ਲਾਜ਼ਮੀ ਹੋ ਗਈ। ਫਰਾਂਸ ਦੇ ਦਾਰਸ਼ਨਿਕਾਂ ਮਾਂਤੇਸਕਿਊ, ਵੋਲਤੇਅਰ ਅਤੇ ਰੂਸੋ ਆਦਿ ਵਿਚਾਰਕਾਂ ਨੇ ਲੋਕਾਂ ਦੇ ਵਿੱਚ ਉਦਾਰ ਵਿਚਾਰਾਂ ਦਾ ਪ੍ਰਚਾਰ ਕੀਤਾ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਬੜੀ ਜਾਗ੍ਰਿਤੀ ਆਈ। ਪ੍ਰਸ਼ਨ 15ਵਾਂ, ਫ਼ਰਾਂਸੀਸੀ ਕ੍ਰਾਂਤੀ ਦੀ ਕੀ ਦੇਣ ਸੀ? ਫਰਾਂਸ ਦੇ ਵਿੱਚ ਰਾਜਤੰਤਰ ਹਮੇਸ਼ਾ ਦੇ ਲਈ ਖਤਮ ਹੋ ਗਿਆ। ਰਾਜਿਆਂ ਦਾ ਜਿਹੜਾ ਤੰਤਰ ਸੀ, ਆਪਣੀ ਚਲਾਉਂਦੇ ਸੀ ਰਾਜੇ, ਰਾਜਤੰਤਰ ਖਤਮ ਹੋ ਗਿਆ ਅਤੇ ਉਸ ਦੀ ਥਾਂ ਗਣਰਾਜ ਦੀ ਸਥਾਪਨਾ ਹੋਈ। ਗਣਰਾਜ ਮਤਲਬ ਲੋਕਤੰਤਰ ਦੀ ਸਥਾਪਨਾ ਹੋਈ। ਸਾਮੰਤਵਾਦ ਦਾ ਹਮੇਸ਼ਾ ਦੇ ਲਈ ਅੰਤ ਹੋ ਗਿਆ। ਸਾਮੰਤਾਂ ਦੀ ਸਾਰੀ ਭੂਮੀ ਸਸਤੀਆਂ ਕੀਮਤਾਂ ਤੇ ਕਿਸਾਨਾਂ ਨੂੰ ਦਿੱਤੀ ਗਈ। ਦੇਸ਼ ਦੇ ਵਿੱਚ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਭੇਦਭਾਵ ਖਤਮ ਕਰ ਦਿੱਤਾ ਗਿਆ। ਇਸ ਦੇ ਸਿੱਟੇ ਵਜੋਂ ਇੱਕ ਨਵੇਂ ਸਮਾਜ ਦਾ ਨਿਰਮਾਣ ਹੋਇਆ, ਜੋ ਸਮਾਨਤਾ, ਸੁਤੰਤਰਤਾ ਤੇ ਭਾਈਚਾਰੇ ਦੇ ਸਿਧਾਂਤਾਂ ਤੇ ਆਧਾਰਿਤ ਸੀ। ਸਭ ਲੋਕਾਂ ਲਈ ਇੱਕੋ ਜਿਹੇ ਕਾਨੂੰਨ ਬਣਾਏ ਗਏ। ਪਾਦਰੀਆਂ ਦੇ ਅਧਿਕਾਰ ਘੱਟ ਕਰਕੇ ਉਹਨਾਂ ਦਾ ਅਧਿਕਾਰ ਖੇਤਰ ਹੁਣ ਚਰਚ ਤੱਕ ਹੀ ਸੀਮਿਤ ਕਰ ਦਿੱਤਾ ਗਿਆ। 1789 ਦੀ ਕ੍ਰਾਂਤੀ ਤੋਂ ਬਾਅਦ ਚਰਚ ਦੀ ਜ਼ਮੀਨ ਦਾ ਰਾਸ਼ਟਰੀਕਰਨ ਕੀਤਾ ਗਿਆ। ਇਹ ਜ਼ਮੀਨ ਭੂਮੀਹੀਣਾਂ ਦੇ ਵਿੱਚ ਵੰਡ ਦਿੱਤੀ ਗਈ ਤੇ ਅਣਉਚਿਤ ਟੈਕਸਾਂ ਨੂੰ ਖਤਮ ਕਰ ਦਿੱਤਾ ਗਿਆ। ਵਪਾਰ ਉੱਤੇ ਲੱਗੀਆਂ ਪਾਬੰਦੀਆਂ ਹਟਾਉਣ ਦੇ ਨਾਲ ਵਣਜ ਵਪਾਰ ਨੂੰ ਉਤਸ਼ਾਹ ਮਿਲਿਆ। ਪ੍ਰਸ਼ਨ ਹੈਗਾ 16ਵਾਂ, ਫ਼ਰਾਂਸੀਸੀ ਰਾਜ ਕ੍ਰਾਂਤੀ ਦੇ ਵਿਦੇਸ਼ਾਂ ਤੇ ਕੀ ਪ੍ਰਭਾਵ ਪਏ? ਫ਼ਰਾਂਸੀਸੀ ਕ੍ਰਾਂਤੀ ਦੇ ਫਰਾਂਸ ਦੇ ਨਾਲ-ਨਾਲ ਦੂਜੇ ਦੇਸ਼ਾਂ ਤੇ ਵੀ ਬੜੇ ਪ੍ਰਭਾਵ ਪਏ, ਬਹੁਤ ਜ਼ਿਆਦਾ ਪ੍ਰਭਾਵ ਪਏ। ਉਹਨਾਂ ਪ੍ਰਭਾਵਾਂ ਦਾ ਵਰਣਨ ਇਸ ਤਰ੍ਹਾਂ ਹੈ। ਇੰਗਲੈਂਡ ਦੇ ਉੱਤੇ ਪ੍ਰਭਾਵ। ਫਰਾਂਸ ਦੀ ਕ੍ਰਾਂਤੀ ਦਾ ਇੰਗਲੈਂਡ ਉੱਤੇ ਬੜਾ ਪ੍ਰਭਾਵ ਪਿਆ। ਸ਼ੁਰੂ ਦੇ ਵਿੱਚ ਅੰਗਰੇਜ਼ ਇਸ ਕ੍ਰਾਂਤੀ ਦੇ ਪੱਖ ਵਿੱਚ ਸਨ, ਪਰੰਤੂ ਬਾਅਦ ਵਿੱਚ ਉਹ ਇਸ ਦੇ ਵਿਰੁੱਧ ਹੋ ਗਏ। ਸਿੱਟੇ ਵਜੋਂ ਉਹਨਾਂ ਨੇ ਵਿਦੇਸ਼ੀ ਲੋਕਾਂ ਨੂੰ ਦੇਸ਼ ਤੋਂ ਕੱਢਣ ਦੇ ਲਈ ਇੱਕ ਵਿਦੇਸ਼ੀ ਐਕਟ ਪਾਸ ਕੀਤਾ। ਦੇਸ਼ ਦੇ ਸਾਰੇ ਨੇਤਾਵਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਅਤੇ ਰਾਜੇ ਦੇ ਵਿਰੁੱਧ ਵਿਦਰੋਹ ਕਰਨ ਨੂੰ ਅਪਰਾਧ ਘੋਸ਼ਿਤ ਕਰ ਦਿੱਤਾ ਗਿਆ। ਅਮਰੀਕਾ ਉੱਤੇ ਪ੍ਰਭਾਵ। ਫਰਾਂਸ ਦੀ ਕ੍ਰਾਂਤੀ ਦੇ ਸਿੱਟੇ ਵਜੋਂ ਅਮਰੀਕਾ ਵਿੱਚ ਵੀ ਵਿਦੇਸ਼ੀ ਸ਼ਾਸਨ ਦੇ ਵਿਰੁੱਧ ਅੰਦੋਲਨ ਸ਼ੁਰੂ ਹੋ ਗਏ। ਦੂਜੇ ਦੇਸ਼ਾਂ ਉੱਤੇ ਪ੍ਰਭਾਵ। ਸੰਸਾਰ ਦੇ ਜਿਨ੍ਹਾਂ ਦੇਸ਼ਾਂ ਦੇ ਵਿੱਚ ਲੋਕ ਅਸੰਤੁਸ਼ਟ ਸਨ, ਉਹ ਇਸ ਕ੍ਰਾਂਤੀ ਨੂੰ ਪ੍ਰੇਰਣਾ ਦਾ ਸਰੋਤ ਮੰਨਣ ਲੱਗੇ ਤੇ ਸੁਤੰਤਰਤਾ ਤੇ ਸਮਾਨਤਾ ਦੀ ਜਿਹੜੀ ਇੱਛਾ ਸਾਰੇ ਦੇਸ਼ ਕਰਨ ਲੱਗੇ। ਤਾਂ ਸਾਰੇ ਦੇਸ਼ ਕੀ ਚਾਹੁਣ ਲੱਗੇ ਵੀ ਸੁਤੰਤਰਤਾ ਹੋਣੀ ਚਾਹੀਦੀ ਆ ਤੇ ਸਮਾਨਤਾ ਹੋਣੀ ਚਾਹੀਦੀ ਆ। ਤਾਂ ਇਸ ਦੇ ਮਤਲਬ ਚੰਗੇ ਪ੍ਰਭਾਵ ਪਏ ਫ਼ਰਾਂਸੀਸੀ ਕ੍ਰਾਂਤੀ ਦੇ, ਠੀਕ ਹੈ। ਤਾਂ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ please like, comment, share and subscribe ਜ਼ਰੂਰ ਕਰ ਦੇਣਾ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।